ਇਹ ਦਿਨ ਪਾਣੀ ਛੱਡਣਾ ਲਾਉਡ ਨਹੀਂ ਹੈ ਸੀਰਟੀ ਇਹ ਪਿਛਲੇ ਇੰਨੇ ਸਾਲਾਂ ਤੋਂ ਛੱਡਿਆ ਵੀ ਜਾ ਰਿਹਾ ਹੈ ਐ ਉਹ ਇੱਥੇ ਗੱਲ ਹੈ ਤੇ ਐਮਐਲਏ ਨੂੰ ਜੇ ਇਹ ਨਹੀਂ ਪਤਾ ਕਿ ਸਾਡੇ ਕਾਨੂੰਨ ਕੀ ਕਹਿੰਦੇ ਨੇ ਤੇ ਉਹਨਾਂ ਨੂੰ ਤਾਂ ਆਹ ਫਿਰ ਰੀਟੈਂਡ ਕਰ ਦੇਣਾ ਚਾਹੀਦਾ ਹੈ ਕੋਈ ਬੰਦਾ ਸਰਕਾਰ ਦੀਆਂ ਨੀਤੀਆਂ ਦੇ ਗਲਤ ਨੀਤੀਆਂ ਦੇ ਖਿਲਾਫ ਪ੍ਰਚਾਰ ਕਰਦਾ ਉਹਨੂੰ ਮੈਂਟਲ ਹੌਂਗਿਆ ਫਸਾਉਂਦਾ ਦੇਣਗੇ ਇਹਨਾਂ ਸਾਲ ਦੇ ਦਾ ਦੇਣਗੇ ਆਸੀਂ ਦਾ ਸਿੱਧੇ ਰੂਪ ਵਿੱਚ ਕਹਿ ਰਿਹਾ ਵੀ ਪੰਜਾਬ ਦਾ ਮੁੱਖ ਮੰਤਰੀ ਕਿਉਂ ਹੈ ਇਸ ਤਰ੍ਹਾਂ ਹੈ ਜੀ ਕਿ ਇੱਕ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਵਿੱਚ ਕੇਸ ਚੱਲ ਰਿਹਾ ਹੈ ਬੁੱਢੇ ਦਰਿਆ ਦੇ ਰਿਗਾਰਡਿੰਗ ਤੇ ਸੀਟਪੀਜ਼ ਜਿਹੜੇ ਡਾਈੰਗ ਇੰਡਸਟਰੀ ਦਾ ਖਾਸ ਤੌਰ ਤੇ ਉਹਦੇ ਰਿਗਾਰਡਿੰਗ ਉਹਦੇ ਵਿੱਚ 14 ਅਗਸਤ ਨੂੰ ਜਿਹੜੀ ਹੀਅਰਿੰਗ ਹੋਈ ਹੈ ਉਹਦੇ ਵਿੱਚ ਸੈਂਟਰ ਪੋਲੂਸ਼ਨ ਕੰਟਰੋਲ ਬੋਰਡ ਨੇ ਇੱਕ ਰਿਪੋਰਟ ਦਿੱਤੀ ਹੈ ਐਨਜੀਟੀ ਨੂੰ ਜਿਹਦੇ ਵਿੱਚ ਇਹ ਦੱਸਿਆ ਗਿਆ ਕਿ ਜਿਹੜੇ 3 ਸੀਰਟੀਪੀ ਚੱਲ ਰਹੇ ਐ ਉਹਨਾਂ ਨੂੰ ਬੁੱਢੇ ਦਰਿਆ ਦੇ ਵਿੱਚ ਕੋਈ ਵੀ ਪਾਣੀ ਛੱਡਣ ਦੀ ਇਜਾਜ਼ਤ ਨਹੀਂ ਹੈ ਔਰ ਇਹ ਐਜ਼ ਪਰ 2013-14 ਦੇ ਉਹਨਾਂ ਦੇ ਐਗਰੀਮੈਂਟ ਸਾਈਨ ਹੋਏ ਹੋਏ ਐ ਤੇ এনवायरमेंट ਇੰਪੈਕਟ ਅਸੈਸਮੈਂਟ ਹੀ ਹੁੰਦੀ ਹੈ ਉਹ ਜਿਹੜੀ ਮਿਨਿਸਟਰੀ ਆਫ এনवायरमेंट ਐਂਡ ਫੋਰੈਸਟ ਐਂਡ ਕਲਾਈਮੇਟ ਚੇਂਜ ਦਿੱਲੀ ਵਾਲੀ ਹੈਗੀ ਆ ਉਹ ਕਰਦੀ ਐ ਉਹਨਾਂ ਦੀਆਂ ਇਨਸਟਰਕਸ਼ਨ ਤੋਂ ਉਹਦੇ ਵਿੱਚ ਜਿਹੜੀਆਂ ਹੈਗੀਆਂ ਉਹਦੇ ਵਿੱਚ ਵੀ ਇਹ ਕਲੀਅਰ ਲਿਖਿਆ ਹੋਇਆ ਹੈ ਕਿ ਬੁੱਢੇ ਦਰਿਆ 'ਚ ਪਾਣੀ ਛੱਡਣਾ ਅਲਾਉਡ ਨਹੀਂ ਐ ਸੀਰਟੀਪੀ ਨੂੰ ਤੇ ਉਹ ਪਿਛਲੇ ਇੰਨੇ ਸਾਲਾਂ ਤੋਂ ਛੱਡਿਆ ਵੀ ਜਾ ਰਿਹਾ ਹੈ ਤੇ ਉਹਦੇ ਬਾਰੇ ਕਦੀ ਕੋਈ ਸਵਾਲ ਨਹੀਂ ਪੁੱਛਿਆ ਗਿਆ ਇਹ ਤਾਂ ਸਾਨੂੰ ਵੀ ਉਦੋਂ ਪਤਾ ਲੱਗਿਆ ਜਦੋਂ ਸੀਪੀਸੀਬੀ ਨੇ ਐਗਰੀਮੈਂਟ ਜਿਹੜਾ ਪੜ੍ਹ ਕੇ ਤੇ ਲਿਖਿਆ ਉਹਦੇ ਵਿੱਚ ਤੇ ਹੁਣ ਉਹ ਐਗਰੀਮੈਂਟਸ ਜਿਹੜੇ ਐ ਕਿਉਂਕਿ 10 ਸਾਲ 11 ਸਾਲ ਪੁਰਾਣੇ ਆ ਉਹਨਾਂ ਦੀਆਂ ਕਾਪੀਆਂ ਵੀ ਉਹ ਚਲੋ ਉਹਨਾਂ ਕੋਲ ਤੇ ਹੈਗੀਆਂ ਸਾਡੇ ਕੋਲ ਤਾਂ ਨਹੀਂ ਹੈਗੀਆਂ ਸੀ ਤੇ ਇਹ ਜਿਹੜੀ ਗੱਲ ਐ ਬੜੀ ਵੱਡਾ ਇੱਕ ਜਿਹੜੀ ਐ ਗੱਲ ਬਾਹਰ ਆਈ ਐ ਕਿਉਂਕਿ ਇਹ ਇਹਨਾਂ ਦਾ ਪਾਣੀ ਜੇ ਪੈਣਾ ਬੰਦ ਹੋ ਜਾਂਦਾ ਹੈ ਤੇ ਉਹਦੇ ਨਾਲ ਬਹੁਤ ਵੱਡਾ ਜਿਹੜਾ ਮਸਲੇ ਦਾ ਇੱਕ ਵੱਡਾ ਹਿੱਸਾ ਹੱਲ ਹੋ ਜਾਂਦਾ ਹੈ ਤੇ ਅਸੀਂ ਸਰਕਾਰ ਨੂੰ ਇਹੀ ਕਹਿਣ ਆਏ ਆ ਕਿ ਉਹਨਾਂ ਨੂੰ 15 ਦਿਨ ਦਾ ਸਮਾਂ ਦਿੱਤਾ ਸੀ ਸੀਟਪੀਜ਼ ਨੂੰ ਬੰਦ ਕਰਨ ਵਾਸਤੇ ਇਹ ਸਮਾਂ ਦਿੱਤਾ ਗਿਆ ਸੀਗਾ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਨੂੰ ਮੈਂਬਰ ਸੈਕਟਰੀ ਨੂੰ ਚਿੱਠੀ ਲਿਖੀ ਗਈ ਸੀ ਉਹ 15 ਦਿਨ ਜਿਹੜੇ 26 ਅਗਸਤ ਨੂੰ ਖਤਮ ਹੋ ਗਏ ਤੇ ਜੇ 26 ਅਗਸਤ ਨੂੰ ਖਤਮ ਹੋ ਗਏ ਤਾਂ ਅੱਜ 30 ਅਗਸਤ ਤੇ ਹਾਲੇ ਵੀ ਅਸੀਂ ਸੂਰਜ ਦੇਖ ਕੇ ਆਏ ਆ ਪਾਣੀ ਚੱਲ ਰਿਹਾ ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਜਿਹੜੀ ਕੀਤੀ ਗਈ ਹੈ ਅਸੀਂ ਹੁਣ ਫਿਰ ਅਸੀਂ ਪੁਲਿਸ ਕਮਿਸ਼ਨਰ ਤੋਂ ਤਾਂ ਇਹ ਕਾਰਵਾਈ ਦੀ ਮੰਗ ਕੀਤੀ ਹੈ ਕਿ ਐਨੇ ਸਾਲਾਂ ਤੋਂ ਜਿਹੜਾ ਪੀਪੀਸੀਬੀ ਇਹ ਕੰਮ ਕਰ ਰਿਹਾ ਸੀ ਜੋ ਕਿ ਇਲੀਗਲ ਸੀ ਤੇ ਉਹਦੇ ਵਿੱਚ ਤਾਂ ਪੀਪੀਸੀਬੀ ਦੇ ਅਫਸਰਾਂ ਦੀ ਮਿਲੀ ਭੁਗਤ ਓਬਵੀਅਸ ਹੈ ਮਨ ਲੇ ਇਹ ਤਾਂ ਕੋਈ ਸ਼ੱਕ ਹੀ ਨਹੀਂ ਹੈ ਕਿ ਇਹ ਤਾਂ ਹੁਣ ਜਿਹਨੂੰ ਕਹਿੰਦੇ ਪ੍ਰਤੱਖ ਨੂੰ ਤਾਂ ਪ੍ਰਮਾਣ ਦੀ ਵੀ ਲੋੜ ਨਹੀਂ ਹੁਣ ਤੇ ਐਗਰੀਮੈਂਟ ਤਾਂ ਸਾਈਨ ਹੋਇਆ ਹੋਇਆ ਹੈ ਔਰ ਐਗਰੀਮੈਂਟ ਜਿਹੜਾ ਹੈ ਉਹ ਐਸਪੀਵੀ ਤੇ ਸਰਕਾਰ ਦੇ ਵਿੱਚ ਸਾਈਨ ਹੋਇਆ ਹੋਇਆ ਹੈ ਤੇ ਉਹ ਤਾਂ ਸਾਰਾ ਕੁਝ ਇਹਨਾਂ ਕੋਲ ਹੈਗਾ ਹੀ ਇਹਨਾਂ ਨੂੰ ਪਤਾ ਹੀ ਹੈ ਤੇ ਜੇ ਇਹਨਾਂ ਨੇ ਅਲਾਉ ਕੀਤਾ ਹੋਇਆ ਸੀ ਅੱਜ ਤੱਕ ਤੇ ਕਿਹੜੇ ਆਧਾਰ ਤੇ ਅਲਾਉ ਕੀਤਾ ਹੋਇਆ ਸੀ ਜਿਓ ਤਾਂ ਕੋਈ ਸ਼ੱਕ ਨਹੀਂ ਹੈ ਜੀ ਪਰ ਅਸੀਂ ਇਹਨਾਂ ਨੂੰ ਕਿਹਾ ਕਿ ਤੁਸੀਂ ਆਪਣੇ ਵੱਲੋਂ ਜਾਂਚ ਕਰੋ ਕਿ ਜੇ ਕੋਈ ਮਿਲੀ ਭੁਗਤ ਹੈ ਉਹਦੇ ਬਾਰੇ ਪਤਾ ਕਰੋ ਕਿਉਂ ਇਹਨਾਂ ਨੇ ਨਹੀਂ ਕੀਤਾ ਐਟਲੀਸਟ ਇੱਕ ਕ੍ਰਿਮੀਨਲ ਇਨਵੈਸਟੀਗੇਸ਼ਨ ਦਾ ਇਹ ਬਿਲਕੁਲ ਬਣਦਾ ਵੀ ਇਨਵੈਸਟੀਗੇਸ਼ਨ ਹੋਵੇ ਅਫਸਰਾਂ ਦੇ ਵਿਰੁੱਧ ਵੀ ਤੇ ਐਸਪੀ ਵੀ ਦੇ ਜਿਹੜੇ ਆਫੀਸ਼ੀਅਲਸ ਨੇ ਜਿਹੜੇ ਡਾਈਂਗ ਇੰਡਸਟਰੀ ਦੇ ਲੋਕ ਨੇ ਉਹਨਾਂ ਦੇ ਵਿਰੁੱਧ ਵੀ ਟਾਈਮ ਵੀ ਕੋਣਤੀ ਮੰਗ ਕੀਤੀ ਹੈ ਕਿ ਸਮਾਂ ਜਿਹੜਾ ਨਿਰਧਾਰਤ ਕੀਤਾ ਜਾਵੇ ਕਿਉਂਕਿ ਪਹਿਲਾਂ ਜਿੱਦਾਂ ਕਾਫੀ ਲੰਬਾ ਸਮਾਂ ਜਿਹੜਾ ਨਿਕਲ ਚੁੱਕਿਆ ਬਿਲਕੁਲ ਗੱਲ ਠੀਕ ਹੈ ਜੀ ਕਿ ਇਹਨਾਂ ਦੀ ਆਲਰੇਡੀ 15 ਦਿਨ ਜਿਹੜੇ ਸੀਗੇ ਉਹ ਨਿਕਲ ਚੁੱਕੇ ਆ ਤੇ ਅਸੀਂ ਸਰਕਾਰ ਨੂੰ ਦੱਸ ਦਿੱਤਾ ਹੈ ਕਿ ਇਹ ਆਲਰੇਡੀ ਟਾਈਮ ਆਪਣਾ ਇਹਨਾਂ ਦਾ ਲੰਘ ਚੁੱਕਿਆ ਹੈ ਉਹਨੇ ਸਰਕਾਰ ਦੇ ਉੱਤੇ ਹੈ ਜੇ ਅਸੀਂ ਇਹਨਾਂ ਨੂੰ ਕੋਈ ਸਮਾਂ ਤਾਂ ਨਹੀਂ ਕਿਹਾ ਕਿ ਤੁਸੀਂ ਕਿੰਨੇ ਦਿਨ ਦੇ ਅੰਦਰ ਕਰੋ ਪਰ ਅਸੀਂ ਉਮੀਦ ਕਰਦੇ ਹਾਂ ਕਿ ਜੇ ਅਗਲੇ 5-7 ਦਿਨਾਂ 'ਚ ਕੋਈ ਵੀ ਕਾਰਵਾਈ ਸਾਨੂੰ ਨਹੀਂ ਨਜ਼ਰ ਆਂਦੀ ਤੇ ਫਿਰ ਇਹ ਗੱਲ ਜਿਹੜੀ ਹੈ ਬੰਦਾ ਹੁਣ ਪਬਲਿਕ ਡੋਮੇਨ 'ਚ ਭਈ ਹੈ ਲੋਕ ਦੇਖ ਰਹੇ ਹੈ ਵੀ ਇੱਕ ਇਲਿਗਲ ਐਕਟੀਵਿਟੀ ਹੈ ਜਿਹਦੇ ਨਾਲ ਲੋਕ ਮਰ ਰਹੇ ਹੈ ਉਹ ਸਰਕਾਰ ਬੰਦ ਕਰਨ ਨੂੰ ਤਿਆਰ ਨਹੀਂ ਹੈ ਜਦ ਕਿ ਉਹ ਇਲਿਗਲ ਹੈ ਹੁਣ ਦੇਖੋ ਉਦੋਂ ਤੱਕ ਤੇ ਹੋ ਗੱਲ ਹੋਰ ਸੀ ਜਦੋਂ ਅਸੀਂ ਕਹਿੰਦੇ ਸੀ ਕਿ ਗਲਤ ਹੈ ਉਦੋਂ ਗਲਤ ਤੇ ਇਲਿਗਲ ਤੇ ਵੀ ਫਰਕ ਹੁੰਦਾ ਹੈ ਹੁਣ ਤੇ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਨੇ ਕਿਹਾ ਤਾਂ ਕਿ ਇਲੈਗਲ ਵੀ ਹੈ ਇਹਨਾਂ ਦੇ ਆਪਣੇ ਐਗਰੀਮੈਂਟ ਦੇ ਅਗੇਂਸਟ ਹੈ ਤੇ ਉਹ ਉਹਨੂੰ ਵੀ ਨਹੀਂ ਸਰਕਾਰ ਬੰਦ ਕਰਾ ਸਕਦੀ ਤਾਂ ਫਿਰ ਸਰਕਾਰ ਕਰਾ ਹੀ ਸਕਦੀ ਹੈ ਸਰ ਕਾਰਵਾਈ ਦੀ ਮੰਗ ਕੀਤੀ ਬਹੁਤ ਸਾਰੇ ਅਧਿਕਾਰੀਆਂ ਨੂੰ ਮਿਲਣ ਆਏ ਹੋ ਕਿਸ ਤਰ੍ਹਾਂ ਦੇ ਆਸ਼ਵਾਸਨ ਆ ਕੰਪਲੀਟ ਹਾਂ ਉਹਨਾਂ ਨੇ ਸਾਨੂੰ ਇਹ ਆਸ਼ਵਾਸਨ ਦਿੱਤਾ ਹੈ ਜੀ ਕਿ ਇਹ ਬਹੁਤ ਗੰਭੀਰ ਮਸਲਾ ਹੈ ਪਹਿਲੇ ਉਹਨਾਂ ਨੇ ਆਪ ਕਿਹਾ ਕਮਿਸ਼ਨਰ ਸਾਹਿਬ ਨੇ ਕਿਹਾ ਕਿ ਇਹ ਬਹੁਤ ਜ਼ਿਆਦਾ ਗੰਭੀਰ ਮਸਲਾ ਹੈ ਅਸੀਂ ਇਹ ਤੁਹਾਡੀ ਐਪਲੀਕੇਸ਼ਨ ਜਿਹੜੀ ਹੈ ਉਹਨੂੰ ਬੜੇ ਧਿਆਨ ਨਾਲ ਪੜ੍ਹਾਂਗੇ ਤੇ ਇਹਦੇ ਤੇ ਜੋ ਵੀ ਬਣਦੀ ਕਾਰਵਾਈ ਹੈ ਅਸੀਂ ਉਹ ਜਲਦੀ ਤੋਂ ਜਲਦੀ ਕਰਾਂਗੇ ਇਹ ਉਹਨਾਂ ਨੇ ਸਾਨੂੰ ਅਸ਼ਵਾਸਨ ਸਰ ਬੰਨਾਂ ਆਂਦੀ ਜਿਹੜੀ ਹੈ ਗੱਲ ਕਈ ਯਾਰੀ ਸੀ 15 ਸਤੰਬਰ ਤਾਂ ਉਦੀ ਤਿਆਰੀ ਹੈ ਜਾਂ ਕੋਈ ਆਸ਼ਵਾਸਨ ਮਿਲਿਆ ਕੋਈ ਗੱਲ ਦੇਖੋ ਇਹ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੈ ਬੰਨ ਤਾਂ ਇਲੀਗਲ ਹੋ ਗਿਆ ਹੁਣ ਅੱਗੇ ਤਾਂ ਅਸੀਂ ਬੰਨ ਲਾਂਦੇ ਸੀਗੇ ਤਾਂ ਸਰਕਾਰ کہہ ਸਕਦੀ ਸੀ ਕਿ ਤੁਸੀਂ ਜੀ ਗਲਤ ਕੰਮ ਕਰ ਰਹੇ ਹੋ ਹੁਣ ਤਾਂ ਸਰਕਾਰ ਨੂੰ ਆਰਡਰ ਹੈ ਬੰਦ ਕਰਨ ਦਾ ਜੇ ਸਰਕਾਰ ਬੰਦ ਨਹੀਂ ਕਰਦੀ ਤਾਂ ਬੰਨ ਤਾਂ ਲੀਗਲ ਹੈ ਕੰਮ ਤਾਂ ਸਰਕਾਰ ਦਾ ਇਲੀਗਲ ਹੈ ਫਿਰ ਜਿਹੜਾ ਚੱਲ ਰਿਹਾ ਤੋ ਅਸੀਂ ਤਾਂ ਫਿਰ ਲੀਗਲ ਕੰਮ ਕਰਾਂਗੇ ਜੇ ਕਰਾਂਗੇ ਤੇਰਾ ਕੰਮ ਸਰਕਾਰ ਨੂੰ ਕਰਨਾ ਚਾਹੀਦਾ ਉਹ ਜਿਹੜਾ ਕੰਮ ਸਰਕਾਰ ਨੂੰ ਕਰਨਾ ਚਾਹੀਦਾ ਉਹ ਸਾਨੂੰ ਕਰਨਾ ਪੈ ਰਿਹਾ ਹੈ ਮਜਬੂਰੀ ਦੇ ਵਿੱਚ ਤੁਰ ਕੀ ਗੱਲਬਾਤ ਜਰੀ ਹੋਈ ਹੈ ਜਾਂ ਕੀ ਕੰਮ ਕੀ ਜਿਹੜਾ ਤੁਹਾਨੂੰ ਸਾ ਦੇਖੋ ਸਾਰਿਆਂ ਨੂੰ ਪਤਾ ਹੀ ਹੈ ਕਿ ਅਸੀਂ ਜਿਹੜਾ ਕਾਲੇ ਪਾਣੀ ਨੂੰ ਬੰਨ ਲਾਂ ਦੀ ਗੱਲ ਆਪਾਂ ਕਰਦੇ ਆ ਰਹੇ ਆਂ ਤੇ ਸੈਂਟਰਲ ਜਿਹੜਾ ਕੇਂਦਰੀ ਪ੍ਰਦੂਸ਼ਣ ਕੰਟਰੋਲ ਬੋਰਡ ਹੈ ਉਹਦੇ ਇੱਕ ਰਿਪੋਰਟ ਦੇ ਹਿਸਾਬ ਨਾਲ ਉਹਦੇ ਇੱਕ ਆਰਡਰਾਂ ਦੇ ਹਿਸਾਬ ਨਾਲ ਜਿਹੜਾ ਅਸੀਂ ਕਾਲੇ ਪਾਣੀ ਦਾ ਬੰਨ ਲਗਾਉਣ ਜਾਣ ਦੀ ਗੱਲ ਕਰ ਰਹੇ ਸੀ ਉਹ ਇੱਕ ਲੀਗਲ ਉਹਨੂੰ ਸਾਡਾ ਰਾਈਟ ਦੇ ਰਿਹਾ ਹੈ ਸਾਡਾ ਕਨਸਟੀਟਿਊਸ਼ਨਲ ਰਾਈਟ ਦੇ ਰਿਹਾ ਕਿ ਸਾਡਾ ਜੋ 51 A ਦੇ ਵਿੱਚ ਸਾਡੇ ਕੋਲ ਸਾਡੇ ਫੰਡਾਮੈਂਟਲ ਡਿਊਟੀ ਵੀ ਹੈਗੀ ਸਾਡੇ এনवायरमेंट ਨੂੰ ਬਚਾਉਣ ਦੀ ਜੇ ਅਸੀਂ ਕਾਲੇ ਪਾਣੀ ਨੂੰ ਬੰਨ ਲਾਣੇ ਆ ਤੇ ਉਹ ਇਲਲੀਗਲ ਨਹੀਂ ਰਹੇਗਾ ਅੱਜ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੋਰ ਵੱਧ ਗਈ ਹੈ ਕਿ ਉਹ ਕਾਲੇ ਪਾਣੀ ਨੂੰ ਖੁਦ ਬੰਨ ਲਾਵੇ ਤੇ ਬੰਨ ਲਾਣ ਤੋਂ ਬਾਅਦ ਲੋਕਾਂ ਦੇ ਵਿੱਚ ਆਪਣਾ ਇੱਕ ਵਿਸ਼ਵਾਸ ਪੈਦਾ ਕਰੇ ਕਿ ਜੋ ਕੰਮ ਤੁਸੀਂ ਹੀ ਕਰਨ ਜਾ ਰਹੇ ਸੀ ਉਹ ਅਸੀਂ ਆਪ ਕਰਤਾ ਹੈ ਸਾਰੇ ਵਿਧਾਇਕ ਇਹੀ ਕਹਿੰਦੇ ਨੇ ਕਿ ਇਲੈਗਲ ਹੈ ਕਹਿੰਦੇ ਲੋਕਾਂ ਨੂੰ ਵੱਡੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੋਗਾ ਬਾਰ-ਬਾਰ ਇਹੀ ਗੱਲ ਜਰੀ ਭੁਲਾਈ ਜਾਂਦੀ ਜਦੋਂ ਇੱਕ ਐਪਿਕਸ ਬੋਰਡ ਹੈ ਜਿਹੜਾ ਪੂਰੇ ਪ੍ਰਦੂਸ਼ਣ ਕੰਟਰੋਲ ਬੋਰਡ ਦਾ ਪੂਰੇ ਇੰਡੀਆ ਦਾ ਉਹਨੇ ਇਹ ਕਹਿਤਾ ਕਿ ਜਿਹੜਾ ਇਹ ਪਾਣੀ ਦਰਿਆ ਬੁੱਢੇ ਦਰਿਆ ਵਿੱਚ ਸੁੱਟ ਰਿਹਾ ਹੈ ਉਹ ਇਲੈਗਲ ਹੈ ਤੇ ਐਮਐਲਏ ਨੂੰ ਜੇ ਇਹ ਨਹੀਂ ਪਤਾ ਕਿ ਸਾਡੇ ਕਾਨੂੰਨ ਕੀ ਕਹਿੰਦੇ ਨੇ ਤੇ ਉਹਨਾਂ ਨੂੰ ਤਾਂ ਆਪੇ ਰੀਡਿਜ਼ਾਈਨ ਕਰ ਦੇਣਾ ਚਾਹੀਦਾ ਹੈ ਕਿਉਂਕਿ ਜਿਹੜੇ ਕਾਨੂੰਨ ਬਣਾ ਲੈਣ ਨੇ ਉਹਨਾਂ ਨੂੰ ਕਾਨੂੰਨ ਦੀ ਜਿੰਮੇਵਾਰ ਜਾਣਕਾਰੀ ਨਹੀਂ ਹੈ ਤੇ ਉਹਨਾਂ ਨੂੰ ਇਦਾਂ ਦੀ ਚੀਜ਼ਾਂ ਕਹਿਨੀ ਆ ਚੰਗੀਆਂ ਨਹੀਂ ਲੱਗਦੀਆਂ ਇੱਕ ਪੁਰਾਣਾ ਵੀ ਮਸਲਾ ਜਿਹੜਾ ਸਾਹਮਣੇ ਹੈ ਸੀ ਜਦੋਂ ਕੀ ਸੀ ਕਿ ਐਸਟਪੀਵੀ ਦੇ ਵਿੱਚ ਜਿਹੜਾ ਲੀਕੀ ਸੀ ਕਿ ਇਹ ਵਿੱਚੋਂ ਐਸਟਪੀਵੀ ਦੇ ਵਿੱਚ ਪਾਣੀ ਪਾਇਆ ਜਾ ਰਿਹਾ ਸੀ ਜਿਹਦੇ ਨਾਮ ਤੇ ਉਹਨੂੰ ਲੈ ਕੇ ਵੀ ਹਜੇ ਤੱਕ ਕੋਈ ਕਾਰਵਾਈ ਦੇਖੋ ਤੁਹਾਨੂੰ ਅਸੀਂ ਸ਼ੁਰੂ ਤੋਂ ਕਹਿੰਦੇ ਆ ਰਹੇ ਹਾਂ ਕਿ ਸਾਡਾ ਸਭ ਤੋਂ ਜਿਹੜਾ ਨਿਕੰਮਾ ਬੋਰਡ ਹੈਗਾ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਹੈ ਜਿਹੜਾ ਕੀ ਭਗਵੰਤ ਮਾਨ ਜੀ ਨੇ ਆਹ ਪਾਰਲੀਮੈਂਟ ਦੇ ਵਿੱਚ ਬਤੌਰ ਐਮਪੀ ਵੀ ਕਹਿ ਚੁੱਕੇ ਨੇ ਕਿ ਪ੍ਰਦੂਸ਼ਣ ਕੰਟਰੋਲ ਬੋਰਡ ਨਹੀਂ ਪ੍ਰਦੂਸ਼ਣ ਕਰੋ ਬੋਰਡ ਇਹੀ ਪ੍ਰਦੂਸ਼ਣ ਕੰਟਰੋਲ ਬੋਰਡ ਦੀਆਂ ਗੜੀਆਂ ਹਰਕਤਾਂ ਦੇ ਕਰਕੇ ਅੱਜ ਤੱਕ ਸਾਡੇ ਪੰਜਾਬ ਨੂੰ ਪੋਲੂਸ਼ਨ ਦਾ ਸਾਹਮਣਾ ਕਰਨਾ ਪੈ ਰਿਹਾ ਚਾਹੇ ਅੰਮ੍ਰਿਤਸਰ ਦੇ ਵਿੱਚ ਪਬਲਿਕ ਐਕਸ਼ਨ ਕਮੇਟੀ ਨੇ ਕਾਰਵਾਈ ਕਰਵਾਈ ਜ਼ੀਰੇ ਦੇ ਵਿੱਚ ਚੱਲ ਰਹੀ ਹੈ ਤੇ ਹੁਣ ਜਿਹੜਾ ਕਾਲੇ ਪਾਣੀ ਦਾ ਮੋਰਚਾ ਤਾਂ ਹੀ ਲੱਗ ਰਿਹਾ ਕਿਉਂਕਿ ਪ੍ਰਦੂਸ਼ਣ ਕੰਟਰੋਲ ਬੋਰਡ ਜਿਹੜਾ ਹੈ ਕਿ ਉਹ ਸਹੀ ਤਰ੍ਹਾਂ ਕੰਮ ਨਹੀਂ ਕਰ ਰਿਹਾ ਤੇ ਜਿਹੜੀ ਗੱਲ ਰਹੀ ਕਿ ਸੀਟਪੀ ਦੇ ਵਿੱਚੋਂ ਇਹਨਾਂ ਨੇ ਅ ਗਲਤ ਤਰੀਕੇ ਨਾਲ ਜਿਹੜੇ ਆ ਡਾਈਂਗ ਇੰਡਸਟਰੀ ਵਾਲਿਆਂ ਨੇ ਡਾਇਰੈਕਟਲੀ ਐਸਟੀਪੀ ਦੇ ਵਿੱਚ ਕਨੈਕਸ਼ਨ ਕਰਕੇ ਪਾਣੀ ਪਾਇਆ ਸੀ ਗੰਦਾ ਪਾਣੀ ਪਾਇਆ ਸੀ ਉਹ ਫੜਿਆ ਗਿਆ ਈਵਨ ਕਿ ਜਿਹੜੀ ਨਗਰ ਨਿਗਮ ਤੇ ਚਿੱਠੀ ਲਿਖਣ ਦੇ ਬਾਵਜੂਦ ਵੀ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਕੋਈ ਪਰਚਾ ਦਰਜ ਨਹੀਂ ਕੀਤਾ ਇਤੋਂ ਸਾਫ ਜਾਇਰ ਹੁੰਦਾ ਹੈ ਕਿ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਕੁਝ ਅਧਿਕਾਰੀ ਜਿਹੜੇ ਆ ਇਹਨਾਂ ਨਾਲ ਮਿਲੇ ਹੋਏ ਡਾਈਂਗ ਇੰਡਸਟਰੀ ਵਾਲਿਆਂ ਨਾਲ ਤੇ ਜਿਹਦੇ ਕਰਕੇ ਕੀ ਸਾਨੂੰ ਆਪਣੀ ਹੈਲਥ ਇਸ਼ੂਸ ਤੇ ਹੋਰ ਜਿਹੜੀ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਅੱਧਾ ਪੰਜਾਬ ਜਿਹੜਾ ਦੱਖਣੀ ਪੰਜਾਬ ਹੈਗਾ ਤੇ ਰਾਜਸਥਾਨ ਹੈ ਜਿਹੜਾ ਕੈਂਸਰ ਦੀ ਮਾਰ ਦੇ ਵਿੱਚ ਆ ਰਿਹਾ ਹੁਣ ਕੀ ਤੁਹਾਡਾ ਐਕਸ਼ਨ ਪਲਾਨ ਅੱਜ ਜਿੱਥੇ ਬੰਦੀਆਂ ਮਿਲ ਕੇ ਆਈਆਂ ਨੇ ਹੁਣ ਅੱਗੇ ਦੀ ਕੀ ਤਿਆਰੀ ਹੈ ਦੇਖੋ ਜੀ ਅੱਗੇ ਦੀ ਸਾਡੀ ਤਿਆਰੀ ਤਾਂ ਕਾਲੇ ਪਾਣੀ ਨੂੰ ਬੰਨ ਲਾਂਦੀ ਹੈਗੀ ਹੀ ਹੈ ਅਸੀਂ ਤਾਂ ਪੰਜਾਬ ਸਰਕਾਰ ਦੀ ਵੇਟ ਕਰ ਰਹੇ ਹਾਂ ਕਿ ਉਹ ਇਹਨਾਂ ਸਬੂਤਾਂ ਦੇ ਨਾਲ ਸੈਂਟਰਲ ਪੋਲਿਸ਼ਨ ਕੰਟਰੋਲ ਬੋਰਡ ਦੇ ਡਾਇਰੈਕਸ਼ਨਾਂ ਦੇ ਨਾਲ ਕੀ ਉਹ ਹੁਣ ਖੁਦ ਕਾਰਵਾਈ ਕਰਦਾ ਹੈ ਜਾ ਆਮ ਲੋਕਾਂ ਨੂੰ ਅੱਗੇ-ਅੱਗੇ ਆਪ ਬੰਨ ਲਾਣਾ ਪਏਗਾ ਲੈਣਾ ਬਤਾ ਇੱਕ ਤਾਂ ਨੇ ਤੁਹਾਡੇ ਜਿਹੜਾ ਨਹੀਂ ਪੱਥਰ ਤੋੜਦਾ ਕਿਹਾ ਕਿ ਅਫਸਰ ਸ਼ਹੀ ਕੰਮ ਨਹੀਂ ਕਰ ਰਹੀ ਦੇਖੋ ਜੀ ਅਸੀਂ ਤਾਂ ਇਹ ਕਹਿ ਰਹੇ ਆ ਅਫਸਰ ਸ਼ਹੀ ਦੇ ਜੇ ਪੰਜਾਬ ਸਰਕਾਰ ਦੀ ਗੱਲ ਅਫਸਰ ਸ਼ਹੀ ਨਹੀਂ ਮੰਨ ਰਹੀ ਇਹ ਜੀ ਪੰਜਾਬ ਸਰਕਾਰ ਨੂੰ ਤਾਂ ਖੁਦ ਹੀ ਕਹਿ ਦੇਣਾ ਚਾਹੀਦਾ ਕਿ ਅਸੀਂ ਆਪਣਾ ਰਿਜ਼ਾਈਨ ਕਰ ਦਿੰਦੇ ਆ ਜਾਂ ਤਾਂ ਤੁਸੀਂ ਉਹਨਾਂ ਦੇ ਖਿਲਾਫ ਪਰਚਾ ਦਰਜ ਕਰੋ ਸਰਵਿਸ ਰੂਲ ਦੇ ਅੰਦਰ ਜਾਂ ਤੁਸੀਂ ਇਹ ਕਹਦੇ ਹੋ ਕਿ ਸਾਡੇ ਹੱਥ ਖੜੇ ਹੈ ਕਿ ਅਸੀਂ ਉਹਨਾਂ ਸੀਟ ਛੱਡਦੇ ਆ ਇਹ ਇਹ ਕਹਿ ਕੇ ਜੀ ਨਹੀਂ ਪੱਥਰ ਤੋੜ ਕੇ ਗੱਲਾਂ ਨਹੀਂ ਖਤਮ ਹੋਣੀਆਂ ਜ਼ਿੰਮੇਵਾਰੀਆਂ ਜਿਹੜੀਆਂ ਉਹ ਰਹਿਣੀਆਂ ਹੀ ਰਹਿਣੀਆਂ ਤੇ ਨਿਵਾੜੀਆਂ ਪੈ ਇੱਕ ਬਿਲਕੁਲ ਨਵਾਂ ਮੁੱਦਾ ਲੈ ਕੇ ਆਏ ਆ ਮੁੱਦਾ ਇਹ ਹੈ ਕਿ ਸੈਂਟਰ ਪ੍ਰੋਡਕਸ਼ਨ ਬੋਰਡ ਨੇ ਪੰਜਾਬ ਬੋਰਡ ਨੂੰ ਇੱਕ ਚਿੱਠੀ ਲਿਖੀ ਆ 12 ਅਗਸਤ ਨੂੰ ਕਿ ਤੁਸੀਂ 15 ਦਿਨਾਂ ਦੇ ਵਿੱਚ ਵਿੱਚ ਜਿਹੜਾ ਪਾਣੀ ਡਿੱਗ ਰਿਹਾ ਡੰਗਾਂ ਦਾ ਜਾ ਹੋਰ ਜ਼ਹਿਰ ਪੈ ਰਹੀ ਹੈ ਬੰਦ ਕਰੋ ਅੱਜ 30 ਤਰੀਕ ਹੋ ਗਈ 26 ਤਰੀਕ ਨੂੰ 15 ਦਿਨ ਪੂਰੇ ਹੋ ਜਾਂਦੇ ਆ ਅੱਜ 4 ਦਿਨ 5 ਦਿਨ ਉਤੋਂ ਨਹੀਂ ਲੰਘੇ ਪਰ ਉਹ ਪਾਣੀ ਜਿਉਂਦਾ ਤਿਉਂ ਡਿੱਗ ਰਿਹਾ ਕੋਈ ਕਾਰਵਾਈ ਨਹੀਂ ਹੋ ਰਹੀ ਅਸੀਂ ਉਹ ਇੱਕ ਐਫ ਆਈ ਆਰ ਦਾਜ ਕਰਾਉਣ ਦੇ ਲਈ ਖਾਣੇ ਗਏ ਆ ਉਸ ਤੋਂ ਬਾਅਦ ਕਮਿੰਦਰ ਦੇ ਕੋਲੇ ਆਏ ਆ ਵੀ ਇਹ ਉਹਨਾਂ ਦੇ ਉੱਤੇ ਮੁਕੱਦਮਾ ਦਰਜ ਹੋਣਾ ਚਾਹੀਦਾ ਜਿਹੜੇ ਬੰਦੇ ਲਗਾਤਾਰ ਇਹ ਨਾ ਅੱਜ ਵੀ ਸਿੱਟ ਰਿਹਾ ਉਹਨਾਂ ਨੇ ਸੈਂਟਰ ਦਾ ਬੋਰਡ ਤਾਂ ਵੱਡਾ ਨਾ ਪੰਜਾਬ ਬੋਰਡ ਨਾਲੋਂ ਵੱਡਾ ਉਹਨਾਂ ਨੇ ਲਿਖਤੀ ਰੂਪ ਚ ਦੇਤਾ ਵੀ ਤੁਸੀਂ ਇਹ ਬੰਦ ਕਰੋ ਇਹ ਲੋਕਾਂ ਦਾ ਕਤਲੇਆਮ ਹੋ ਰਿਹਾ ਘਾਣ ਹੋ ਰਿਹਾ ਮਨੁੱਖਤਾ ਦਾ ਉਹਦੇ باوجود ਵੀ ਅੱਜ ਤੱਕ ਕੋਈ ਕਾਰਵਾਈ ਨਹੀਂ ਇੱਥੇ ਕਿਸੇ ਨੂੰ ਉਹੀ ਝੂਠਾ ਮੁੱਢਾ ਪਸਾਉਣਾ ਹੈ ਕੋਈ ਬੰਦਾ ਸਰਕਾਰ ਦੀਆਂ ਨੀਤੀਆਂ ਦੇ ਗਲਤ ਨੀਤੀਆਂ ਦੇ ਖਿਲਾਫ ਪ੍ਰਚਾਰ ਕਰਦਾ ਹੈ ਉਹਨੂੰ ਮੈਂਟਲ ਆਉਂਦਿਆ ਪਸਾਉਣ ਲੱਗੇ ਝੂਠਾ ਮੁਕੱਦਮਾ ਦੇਣ ਲੱਗੇ ਜਿਹੜੇ ਬੰਦੇ ਪਿਛਲੇ 35-40 ਸਾਲ ਤੋਂ ਕਤਲੇਆਮ ਕਰ ਰਹੇ ਆ ਲਗਾਤਾਰ ਡੈਂਗਾ ਹੋ ਗਈਆਂ ਜਾਂ ਸੀਵਰੇਜ ਦਾ ਹੋ ਗਿਆ ਜਾਂ ਡੇਰੀਆਂ ਦਾ ਗੋਹਾ ਮੁਕਤ ਹੋ ਗਿਆ ਪਸ਼ੂਆਂ ਦਾ ਉਹਦੇ ਖਿਲਾਫ ਕਾਰਵਾਈ ਕਿਉਂ ਨਹੀਂ ਹੋ ਰਹੀ ਸੋ ਅੱਜ ਅਸੀਂ ਇਹ ਮੁੱਦੇ ਨੂੰ ਲੈ ਕੇ ਕਮਿੰਦਰ ਨੂੰ ਮਿਲੇ ਆ ਉਹੀ ਗੱਲ ਇੱਥੇ ਇਹ ਸਾਰੀਆਂ ਖਾਨਾ ਪੂਰਤੀਆਂ ਹੁੰਦੀਆਂ ਨੇ ਇਹ ਤਾਂ ਉੱਪਰੋਂ ਹੁਕਮ ਆਉਣੇ ਆ ਉੱਪਰੋਂ ਮੁੱਖ ਮੰਤਰੀ ਵੱਲੋਂ ਹੁਕਮ ਆ ਗਿਆ ਵੀ ਆਏ ਦੇ ਪਰਚਾ ਦੇ ਉਹ ਦੇ ਦੇਣਗੇ ਇਹਨੂੰ ਛੜ ਦੋ ਨੂੰ ਛੜ ਦੇਣਗੇ ਅਸੀਂ ਦਾ ਸਿੱਧੇ ਰੂਪ ਵਿੱਚ ਕਹਿ ਰਹੇ ਆਂ ਵੀ ਪੰਜਾਬ ਦਾ ਮੁੱਖ ਮੰਤਰੀ ਕਿਉਂ ਚੁੱਪਾ ਇਸ ਮੁੱਦੇ ਦੇ ਉੱਤੇ ਅੱਜ ਖੇਡਾਂ ਵਤਨ ਪੰਜਾਬ ਦੀਆਂ ਹੋ ਰਹੀਆਂ ਹਨ ਉਹਨਾਂ ਖੇਡਾਂ 'ਚ ਖੇਡਣ ਲਈ ਖਿਡਾਰੀ ਬਚਣਗੇ ਜਿੰਨਾ ਪਿੰਡਾਂ ਦੇ ਵਿੱਚ ਆਪ ਮੁੱਖ ਮੰਤਰੀ ਗਿਆ ਹੋਵੇ ਤੇਜਾ ਰੇ ਲਾਤਰਾਂਗ ਵਾਲੇ ਪਿੰਡਾਂ 'ਚ ਜਿੱਥੇ 80-80% ਲੋਕਾਂ ਨੂੰ ਕਾਲਾ ਪੀੜਾ ਤੇ ਕੈਂਸਰ ਹੋ ਚੁੱਕਿਆ ਉੱਥੋਂ ਨੌਜਵਾਨ ਉੱਠ ਕੇ ਖੇਡਣ ਆਉਣਗੇ ਤੂੰ ਕਿਹਦੇ ਨਾਲ ਖੜਾ ਹੈ ਕਿੰਨਾ ਕਿੰਨਾ ਕਿਹੜੀ ਜਵਾਨੀ ਨੂੰ ਗਰਾਉਣਾ ਦੇ ਲੈ ਕੇ ਆਏਗਾ ਉਹ ਜਵਾਨੀ ਤਾਂ ਮਰ ਰਹੀ ਆ ਤਾਂ ਅਸੀਂ ਹੈਰਾਨ ਇਸ ਗੱਲ ਤੋਂ ਆ ਐਡੇ ਵੱਡੇ ਪੱਧਰ ਤੇ ਰੌਲਾ ਪੈ ਗਿਆ ਸੈਂਟਰ ਬੋਰਡ ਨੇ ਵੀ ਨੋਟਿਸ ਲੈ ਲਿਆ ਐਨਜੀਟੀ ਨੇ ਵੀ ਨੋਟਿਸ ਲੈ ਲਿਆ ਪੰਜਾਬ ਦਾ ਮੁੱਖ ਮੰਤਰੀ ਹਾਲ ਤੱਕ ਚੁੱਪ ਹੈ ਲੋਕ ਵੀ ਹਜ਼ਾਰਾਂ ਇਕੱਠੇ ਹੋ ਗਏ 24 ਨੇ ਇੱਥੇ ਮਾੜੀ ਮਾੜੀ ਗੱਲ ਦੇ ਉੱਤੇ ਪ੍ਰਤੀਕਿਰਿਆ ਦੇਣੀ ਹੈ ਮਾੜੀ ਮਾੜੀ ਗੱਲ ਤੇ ਬੋਲਣ ਵਾਲਾ ਬੰਦਾ ਅੱਜ ਐਡਾ ਵੱਡਾ ਮੁੱਦਾ ਖੁਦ ਚੱਕਦਾ ਰਿਹਾ ਕਿ ਦੇਖੋ ਧਰਤੀ ਜਿਹੜਾ ਜਰਾਂ ਪਾਈਆਂ ਜਾ ਰਹੀਆਂ ਨੇ ドラਮਾ ਜਰਾਂ ਪਾਈਆਂ ਜਾ ਰਹੀਆਂ ਨੇ ਅੱਜ ਚੁੱਪ ਕਿਉਂ ਕੀ ਮਜਬੂਰੀ ਹੈ ਕਿ ਸੈਂਟਰ ਨੇ ਬਾਹਰ ਰੋੜੀ ਹੈ ਕਿਹੜਾ ਚੜਾਵਾ ਚੜਾ ਮੋਟਾ ਜਿਹੜਾ ਕਹਿੰਦਾ ਸੀ ਮੈਂ 1 ਰੁਪ ਨਾ ਮੈਂ ਖਾਣ ਦੇਵਾਂ ਜੇ ਮੈਂ ਖਾਣ ਦੇਵਾਂ ਤਾਂ ਮੈਂ ਜ਼ਹਿਰ ਦੇ ਬਰਾਬਰ ਖਾਉਂਦਾ ਹੁਣ ਜਿਹੜੀ ਜ਼ਹਿਰ ਲੋਕਾਂ ਨੂੰ ਦੇ ਕੇ ਪਾਣੀਆਂ 'ਚ ਮਾਰਿਆ ਜਾ ਰਿਹਾ ਉਹਦਾ ਜਵਾਬ ਕੌਣ ਦੇਊਗਾ ਐਨਜੀਟੀਬਲੋਂ ਵੀ ਕਿਹਾ ਗਿਆ ਜੀ ਪਾਣੀ ਸਿੰਚਾਈ ਯੋਗ ਵੀ ਨਹੀਂ ਹੈ ਮੈਂ ਕਹਿੰਦਾ ਸਿੰਚਾਈ ਯੋਗ ਇਹ ਪਾਣੀ ਤਾਂ ਖਾਣ ਯੋਗ ਨਹੀਂ ਹੈਗਾ ਨੇੜੇ ਜਿਹੜਾ ਬੰਦਾ ਕਹਿੰਦਾ ਵੀ ਇਹ ਪਾਣੀ ਸਹੀ ਹੈ ਅਸੀਂ ਵਾਰ-ਵਾਰ ਕਹਿੰਨੇ ਆ ਉਹ ਬੰਦਾ ਕਿਉਂ ਨਹੀਂ ਘੁੱਟ ਪੀਂਦਾ ਆ ਕੇ ਕਿਉਂ ਬਲਬੀਰ ਸਿੰਘ ਸਿਚੇ ਵਾਲਾ ਸੀ ਅਸੀਂ ਸਨਮਾਨ ਕਰਦੇ ਆ ਸਤਕਾਰ ਕਰਦੇ ਆ ਜੀ ਗੱਲ ਨਹੀਂ ਉਹਨਾਂ ਨੇ ਹਵਾ ਧਰਤੀ ਪਾਣੀ ਬਚਾਉਣ ਦੀ ਗੱਲ ਕੀਤੀ ਅੱਜ ਰਾਜ ਸਭਾ ਦੀ ਕੁਰਸੀ ਦੇ ਬੈਠੇ ਆ ਅੱਜ ਅੱਜ ਹਜ਼ਾਰਾਂ ਲੋਕ ਰਲਾ ਰਹੇ ਨੇ ਹਜ਼ਾਰਾਂ ਬੰਦੇ ਇੱਥੇ ਮਰ ਰਹੇ ਨੇ ਜਵਾਕਾਂ ਦੀਆਂ ਕਿਡਨੀਆਂ ਗੁਰਦੇ ਫੇਲ ਹੋ ਰਹੇ ਨੇ ਅਸੀਂ ਚੇਲ ਸਾਹਿਬ ਕਿਉਂ ਚੁੱਪ ਐ ਜੀ ਕਿਹੜੀ ਮਜਬੂਰੀ ਹੈ ਕਿੱਡੀ ਗੱਲ ਆ ਕੁਰਸੀ ਮਾਰੇ ਪਰੇ ਚਲਾ ਕੇ ਬਚੱਕੜਾ ਇਸ ਵਾਰੀ ਕੁਰਸੀ ਪਰੇ ਮੈਨੂੰ ਲੋੜ ਨਹੀਂ ਮੈਂ ਆਪਣੇ ਲੋਕਾਂ ਨਾਲ ਖੜੂੰਗਾ ਲੁਧਿਆਣਾ ਦੇ ਵਿਧਾਇਕ ਸਾਰੇ ਕਹਿੰਦੇ ਕਿ ਬੰਨ ਲਗਾਉਣਾ ਕਰਦਾ ਕਹਿੰਦੇ ਲੁਧਿਆਣਾ ਦੇ ਲੋਕ ਜਿਹੜੇ ਡੁੱਜਣਗੇ ਵਿਧਾਇਕੀ ਤੂੰ ਦੱਸੋ ਨਾ ਹਾਲ ਦੱਸੋ ਕੀ ਹੈ 2 ਕਰੋੜ ਬੰਦਾ ਮਰ ਗਿਆ 2 ਕਰੋੜ ਬੰਦਾ ਇੱਥੋਂ ਲੈ ਕੇ ਸਾਰਾ ਦੱਖਣੀ ਮਾਲਵਾ ਦੇ ਗਾਹਾਂ ਰਾਸਤਾਨ ਦੇ ਲੋਕ ਕਿਤੇ ਨਹੀਂ ਪਹੁੰਚੀ ਹੈ ਕਿਤੇ ਕਮੇਟੀ ਤੱਕ ਸਰ ਕਿਸੇ ਕਮੇਟੀ ਤੱਕ ਪਹੁੰਚ ਗਈ ਨਹੀਂ ਮੈਂ ਅੱਜ ਤੁਹਾਨੂੰ ਉਹੀ ਜਵਾਬ ਦੇਣੇ ਇੱਕ ਗੱਲ ਦੱਸੋ ਜੇ ਮਾੜੀ ਜੀ ਛੋਟੀ ਜੀ ਤੁਹਾਡੀ ਗੱਲ ਦਾ ਜਵਾਬ ਤੋਂ ਜਵਾਬ ਹੈ ਕਿ ਇਹ ਆਂਦੇ ਅਸੀਂ ਗਲਤ ਕਰ ਰਹੇ ਆਂ ਪਹਿਲੀ ਗੱਲ ਅਸੀਂ ਦੱਸਿਆ ਕਿ ਅਸੀਂ ਕਿਵੇਂ ਕਰ ਰਹੇ ਆਂ ਅਸੀਂ ਦੱਸਿਆ ਅਸੀਂ ਕਿਵੇਂ ਕਰ ਰਹੇ ਆਂ ਅਸੀਂ ਕਹਿ ਵੀ ਅਸੀਂ ਇਹ ਪਾਣੀ ਬੰਦ ਕਰਨਾ ਤੇ ਕਰਾਂਗੇ ਹੁਣ ਇਸ ਚੀਜ਼ ਦੀ ਤਾਕੀਦ ਨੈਸ਼ਨਲ ਪੋਲਿਊਸ਼ਨ ਬੋਰਡ ਨੇ ਕਰਤੀ ਹੈ ਕਿ ਇੱਕ ਗਲਤ ਹੋ ਰਿਹਾ ਹੈ। ਹੁਣ ਇਸ ਗੈਰ ਕਾਨੂੰਨੀ ਚੀਜ਼ ਨੂੰ ਕੀ ਇੱਥੋਂ ਦੇ ਐਮ.ਐਲ.ਏ. ਸਹਿਮਤ ਨੇ ਕਿ ਇੱਕ ਗੈਰ ਕਾਨੂੰਨੀ ਚੀਜ਼ ਹੋਣੀ ਚਾਹੀਦੀ ਹੈ। ਉਹ ਤਾਂ ਬੜੀ ਇੱਕ ਅਹੁਦੇ ਤੇ ਬੈਠੇ ਨੇ ਮੈਂਬਰ ਲੈਜਿਸਲੇਟਿਵ ਅਸੈਂਬਲੀ ਨੇ ਕਿ ਉਹ ਦੱਸਣਗੇ ਕਿ ਗੈਰ ਕਾਨੂੰਨੀ ਚੀਜ਼ ਨੂੰ ਉਹ ਮੰਨਦੇ ਨੇ, ਇਹਦੇ ਨਾਲ ਸਹਿਮਤ ਨੇ ਤੇ ਜੇ ਸਹਿਮਤ ਨਹੀਂਗੇ ਤਾਂ ਆਪ ਦਾ ਨੀ ਪੱਥਰ ਤਾਂ ਤੋੜਦਾ ਇੱਕ ਐਮ.ਐਲ.ਏ. ਤੇ ਹੁਣ ਆ ਕਿ ਇਸ ਇਨਲੀਗਲ ਚੀਜ਼ ਨੂੰ ਰੋਕਿਆ ਜਾਵੇ। और इन्हें आपका कमिश्नर साहब तो इन्हों जिने लॉ एंड ऑर्डर आए एजेंसीज ने मैंने एक गल दसो जे जी चीज एक कह दी गई कि गलत आ डेट तो बाद बारह तरीक का ऑर्डर है दो हफ्ते का टाइम है छब्बीस तरीक यार एक सैकेंड बोल लें दो हफ्ते का टाइम खत्म हो गया दो हफ्ते के टाइम तो बाद किसी ने किया कुछ किसी ने किया ਜੇ ਕਾਰਵਾਈ ਨਹੀਂ ਕੀਤੀ ਤੇ ਲੋਕ ਕਰਨਗੇ ਤਾਂ ਫਿਰ ਕੀ ਕਰੀਏ ਕਰੀਏ ਨਾ ਗੈਰ ਕਾਨੂੰਨੀ ਚੀਜ਼ ਤੁਹਾਡੇ ਸਾਹਮਣੇ ਹੋ ਰਹੀ ਹੈ ਉੱਥੇ ਚਿਟਾ ਵੇਖ ਰਿਹਾ ਹੋਵੇ ਤੁਸੀਂ ਕਹੋਗੇ ਉਹ ਯਾਦ ਕਰੂਗੇ ਰਿਪੋਰਟ ਕਿ ਨਹੀਂ ਕੀਤੀ ਹੈ ਆਪੇ ਹੀ ਰੋਕੂਗੇ ਨਾ ਇੱਥੇ ਤਾਂ ਆਰਡਰ ਵੀ ਹੋ ਗਿਆ ਨੈਸ਼ਨਲ ਪੋਲਿਊਨ ਬੋਰਡ ਦਾ ਉਹ ਕੰਸਟੀਟਿਊਸ਼ਨਲ ਅਥਾਰਟੀ ਹੈ ਫੇਰ ਨਹੀਂ ਬੋਲ ਰਿਹਾ ਕੋਈ ਜਵੇਂ ਲਖੇ ਨੇ ਕਿਹਾ ਮੁੱਖ ਮੰਤਰੀ ਸਾਹਿਬ ਹਰ ਗੱਲ ਤੇ ਛੋਟੀ ਛੋਟੀ ਤੇ ਰਿਜੈਕਟ ਕਰਦੇ ਆ ਇੱਕ ਕੌਨਸਟੀਟੂਐਂਸੀ ਚ ਇਲੈਕਸ਼ਨ ਲੜਨਾ ਉੱਤੇ ਬੜਾ ਕੁਝ ਹੋ ਰਿਹਾ ਹੈ। ਬਾਕੀ ਪ੍ਰਧਾਨ ਪਾਰਟੀਆਂ ਦੇ ਰੋਜ਼ ਬਿਆਨ ਦਿੰਦੇ ਨੇ ਐਡੇ ਐਡੇ ਹੁਣ ਮੂੰਹ 'ਚ ਕੋ ਗੰਡੀਆਂ ਬੈ ਗਈਆਂ। ਉਹ ਪਾਰਲੀਮੈਂਟ 'ਚ ਕਹਿੰਨੇ ਹੋ ਤੁਸੀਂ ਗਲਤ ਹੋਰੀ ਚੀਜ਼ ਆ। ਹੁਣ ਇੱਥੇ ਵੀ ਬੋਲੋ ਆ ਕੇ ਆ ਵਖਾਓ ਰਿਪੋਰਟ ਕਰਾਓ ਇਹਨਾਂ ਤੇ। ਤੁਸੀਂ ਤੁਸੀਂ ਇੱਕ ਸਵਾਲ ਪੁੱਛਿਆ। ਤੁਸੀਂ ਐਮਐਲਏ ਵੱਲੋਂ ਸਵਾਲ ਪੁੱਛਿਆ ਕਿ ਉਹ ਕਹਿੰਦੇ ਲੁਧਿਆਣਾ ਡੁੱਬ ਜਾਊਗਾ। ਹੁਣ ਲੁਧਿਆਣਾ ਬਚਿਆ ਵੈ। ਬਲੀਪੁਰ, ਗੌਸਪੁਰਾ, ਵਾਰਨਹਾੜਾ ਲੋਕ ਤਾਂ ਸਾਰਾ ਸਾਰਾ ਪਿੰਡ ਕਾਲਾ ਪੀਲਾ ਨਾ ਮਰ ਰਿਹਾ ਹੁਣ ਬਚ ਰਹੇ ਲੋਕ ਤੂੰ ਇਸ ਇੱਕ ਗੱਲ ਦਾ ਉਹਨਾਂ ਨੂੰ ਸਵਾਲ ਦਾ ਜਵਾਬ ਪੁੱਛਣਾ ਸੀਗਾ ਐਮ ਐਲ ਏ ਕੋਲ ਇਹ ਵੀ ਐਮ ਐਲ ਏ ਸਾਹਿਬ ਆ ਇਹ ਦੱਸੋ ਇਹ 11 ਪੀਕੇ ਲੋਕ ਮਰ ਰਹੇ ਨੇ ਹੁਣ ਲੋਕ ਸੌਖੇ ਆ ਮਨ ਲੋਕਾਂ ਦੀ ਜ਼ਿੰਦਗੀ ਸੁਰੱਖਿਅਤ ਆ ਇਹ ਸਵਾਲ ਆ ਜਿਹੜਾ ਇਹ ਇਹ ਉਹਨਾਂ ਨੂੰ ਕਰਨਾ ਚਾਹੀਦਾ ਸਾਨੂੰ ਸਾਡੇ 650 ਕਰੋੜ ਦਾ ਜੇਕ ਤੇ ਘਟਾਲਾ ਹੋਇਆ ਕਿਸ ਨੇ ਖਾਧਿਆ ਫੜ ਕੇ ਟੰਗ ਦਿਓ ਕੌਣ ਕਹਿੰਦਾ ਕੋਈ ਵੀ ਨਹੀਂ ਕਹਿੰਦਾ ਇਹਦਾ ਮੁੱਦਾ ਹੀ ਇਹਦਾ ਮੁੱਦੇ ਨੂੰ ਹੋਰ ਪਾਸੇ ਲਜਾਣ ਨੂੰ ਫਿਰਦੇ ਆ ਅਸੀਂ ਕਹਿੰਦੇ ਯਾਰਾਂ ਬੰਦ ਕਰੋ ਆ ਡੈਂਗ ਫੈਕਟਰੀਆਂ ਯਾਰ ਪਾਰੀਆਂ ਕੈਮੀਕਲ ਪਾਰੀਆਂ ਇਹ ਬੰਦ ਕਰੋ ਜੋ ਸੀਵਰੇਜ ਦਾ 35 ਲੱਖ 30 ਲੱਖ ਦੀ ਆਬਾਦੀ ਦਾ ਟੱਟੀ ਮੂਤ ਪੈਂਦਾ ਉਹ ਬੰਦ ਕਰੋ ਡੈਰੀਆਂ ਦਾ ਗੋਹਾ ਮੂਤ ਪੈਂਦਾ ਉਹ ਬੰਦ ਕਰੋ ਇਹ ਕਹਿੰਦੇ ਸਾਡੇ ਮੈਂ ਕਹਿੰਦਾ 650 ਕਰੋੜ ਖਾਦਾ 1000 ਕਰੋੜ ਖਾਦਾ ਫੜ ਕੇ ਬੰਦ ਦਿਓ ਕਰੋ ਛੋਟੀ ਸਰਕਾਰਾਂ ਰੋਕਿਆ ਕਹਿੰਦੇ ਬਾਹ ਫੜੀ ਅਸੀਂ ਕਹਿੰਨੇ ਆ ਮੁੱਦੇ ਨੂੰ ਹੋਰ ਪਾਸੇ ਲਈ ਜਾਂਦੇ ਆ ਰਾਜਸਥਾਨ ਤੋਂ ਲੋਕ ਪਹੁੰਚ ਗਏ ਲੱਗਦਾ ਨਹੀਂ ਸੀ ਕਿ ਵਿਧਾਇਕਾਂ ਨੂੰ ਪਹੁੰਚਣਾ ਚਾਹੀਦਾ ਸੀਗਾ ਸਮੇਂ ਦੀ ਜਿਹੜੇ ਪ੍ਰਸ਼ਾਸਨ ਰਾਜਸਥਾਨ ਦੇ ਲੋਕ ਆਏ ਨੇ ਉੱਤੇ ਸਭ ਤੋਂ ਜ਼ਿਆਦਾ ਤੋਂ ਹੈਰਾਨੀਜਨ ਗੱਲ ਦੇਖੋ ਮੈਂ ਬਾਈ ਮਤੋਹੀ ਸਾਰੇ ਇਕੱਠੇ ਸੀਗੇ ਸਾਡੇ ਨਾਲ ਮੈਗਾਸਸ ਅਵਾਰਡ ਮਿਲਿਆ ਉਹਨਾਂ ਨੂੰ ਕੀ ਨਾਂ ਬਾਈ ਉਹਨਾਂ ਦਾ ਰਜਿੰਦਰ ਜੀ ਰਜਿੰਦਰ ਜੀ ਰਾਜਸਥਾਨ ਤੋਂ ਨੇ ਉਹ ਕਹਿੰਦੇ ਰਾਜਸਥਾਨ ਦੇ ਲੋਕ ਪੰਜਾਬ ਦਾ ਪਾਣੀ ਅਸੀਂ ਨਹੀਂ ਪੀਂਦੇ ਤੁਹਾਡਾ ਪਾਣੀ ਦਾ ਕੈਂਸਰ ਕਰ ਰਿਹਾ ਸਾਨੂੰ ਉਹ ਪਾਣੀ ਵੀ ਪੀਣੋਂ ਹਟ ਗਏ ਲੋਕ ਦੁਰਤਾ ਇੱਕ ਨਵੀਂ ਮਾਲਵਾ ਨਹਿਰ ਕੱਢਣ ਨੂੰ ਫਿਰਦੇ ਉਹ ਜਮਈ ਮਾਰਦ ਨੂੰ ਫਿਰਦੇ ਆ ਲੋਕਾਂ ਨੂੰ ਉਹ ਸਾਰੀ ਜ਼ਹਿਰ ਹੀ ਉਹਰੇ ਜਾਣੀ ਆ ਉਰਲੇ ਪਾਸੇ ਪਤਣ ਦੇ ਨਾਲ ਨਾਲ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਮੈਂ ਮੈਲਿਆ ਨੂੰ ਇੱਕ ਬੇਨਤੀ ਕਰਦਾ ਹੱਥ ਬੰਨ ਕੇ ਕਿ ਜਨਾਬ ਤੁਸੀਂ ਇੱਕ ਵਾਰੀ ਬੁੱਢੇ ਦਰਿਆ ਕੋਲੇ ਆ ਕੇ ਖੜਤਾ ਜਾਓ ਮਾੜੇ ਮੁਰੇ ਦਰਸ਼ਨ ਤਾਂ ਦੇਜੋ ਬੁੱਢੇ ਦਰਿਆ ਨੂੰ ਆ ਕੇ ਤੁਸੀਂ ਉੱਥੇ ਆਉਂਦੇ ਰਹੇ ਹੋ ਮੁੱਖ ਮੰਤਰੀ ਆਉਂਦਾ ਰਿਹਾ ਕਿ ਸਾਡੇ ਨਾਲ ਖੜਦਾ ਰਿਹਾ ਆ ਕੇ ਅੱਜ ਕੀ ਹੋ ਗਿਆ ਇਹ ਤਾਰ ਲੈਂਗੇ ਫਿਰ ਲਿਆ ਰਹੇਗੇ 2 ਸਾਲ ਲੋਕ ਕਿੰਨਾ ਚਿਰ ਡੁੱਡੋਂਗੇ ਹਵਾ ਚ ਇੱਕ ਜਿਹੜੀ ਸਭ ਤੋਂ ਜ਼ਰੂਰੀ ਗੱਲ ਲਈ ਅਸੀਂ ਇਕੱਠੇ ਹੋਇਆ ਨਾ ਅੱਜ ਗੱਲ ਇੰਨੀ ਕਹੇ ਕਿ ਅਸੀਂ ਕੁਝ ਵੀ ਗੈਰ ਕਾਨੂੰਨੀ ਨਹੀਂ ਕਰ ਰਹੇ ਅਸੀਂ ਲੋਕਾਂ ਦੇ ਹੱਕ ਦੀ ਗੱਲ ਕਰ ਰਹੇ ਆ ਗੈਰ ਕਾਨੂੰਨੀ ਕੰਮ ਹੋ ਰਿਹਾ ਆਲਰੇਡੀ ਜਿਹਦੀ ਕੇ ਆਲਰੇਡੀ ਇੱਕ ਲੈਟਰ ਇੱਕ ਆਰਡਰ ਇਸ਼ੂ ਹੋ ਚੁੱਕਿਆ ਅਸੀਂ ਉਸ ਗੈਰ ਕਾਨੂੰਨੀ ਚੀਜ਼ ਨੂੰ ਜੋ ਹੈਪਨ ਹੋ ਰਹੀ ਹੈ ਉਹਨੂੰ ਰੋਕਣ ਦੀ ਗੱਲ ਕਰ ਰਹੇ ਆ ਔਰ ਅਸੀਂ ਸਰਕਾਰ ਨੂੰ ਅਪੀਲ ਕਰ ਰਹੇ ਹਾਂ ਕਿ ਕਰ ਲੋ ਕਰ ਲੋ ਕਰ ਲੋ ਜੇ 15 ਸਪਟੈਂਬਰ ਤੱਕ ਇਹ ਨਹੀਂ ਕਰਨਗੇ ਤਾਂ ਫਿਰ ਅਸੀਂ ਕਰਾਂਗੇ ਲੋਕ ਕਰਨਗੇ ਪਰ ਉਹ ਤੁਸੀਂ ਕਹੋ ਅਸੀਂ ਇਹ ਬੰਨ ਲਾਵਾਂਗੇ ਪਾਣੀ ਸ਼ਹਿਰ ਚ ਇਹ ਸਿਰਫ ਉਹੀ ਤਰੀਕਾ ਹੈ ਜਿਵੇਂ ਕਿ ਮਸਲੇ ਨੂੰ ਤੁਸੀਂ 650 ਕਰੋੜ ਵਾਲੀ ਕਰਪਸ਼ਨ ਦੀ ਗੱਲ ਕੀਤੀ ਨਾ ਡਾਇਵਰਟ ਕਰਨ ਦਾ ਤਰੀਕਾ ਇਹ ਡਾਇਵਰਟ ਕਰਨ ਦੀਆਂ ਸਕੀਮਾਂ ਨੇ ਮਸਲੇ ਨੂੰ ਹੱਲ ਕਰਨ ਦੇ ਵੱਲ ਕੋਈ ਨਹੀਂ ਵੱਧ ਰਿਹਾਗਾ ਪੰਜ ਦਰਿਆਵਾਂ ਦੀ ਧਰਤੀ ਕਹਾ ਜਾਂਦਾ ਹੀ ਪੰਜਾਬ ਨੂੰ ਲੱਗਦਾ ਕਿ ਜਿਹੜੇ ਦਰਿਆ ਨੇ ਦੂਸ਼ੇ ਤੋਂ ਦੌੜਿਆ ਨੇ ਜਿਸ ਤਰ੍ਹਾਂ ਅਸੀਂ ਪਾਣੀ ਜਿਹੜਾ ਵਿੱਚ ਟਿਕਦਾ ਰਿਹਾ ਕਾਲਾ ਨੂੰ ਦੁਨੀਆ ਤੋਂ ਮੱਧ ਤੋਂ ਲੋਕ ਇੱਥੇ ਇਸ ਖਿੱਤੇ ਵੱਲ ਭੱਜ ਕੇ ਆਏ ਸੀ ਆਏ ਸੀ ਨਾ ਕਿ ਇੱਥੇ ਵਸੋਂ ਕਰੀਏ ਪਾਣੀ ਕਮਾਲ ਹੈ ਆ ਨਾਲ ਦੇ ਸੂਬੇ ਵਾਲੇ ਸਾਡਾ ਪਾਣੀ ਨਹੀਂ ਪੀਂਦੇ ਯਾਰ ਅੰਦੇਚ ਕੈਂਸਰ ਹੈ ਸਾਡੇ ਇਥੋਂ ਕੈਂਸਰ ਟ੍ਰੇਨ ਜਾਂਦੀ ਹੈ ਸਾਡੇ ਸ਼ਰਿਆਂ માં ਮੌਤ ਜਾ ਰਹੀ ਹੈ ਮੌਤ ਦੀ ਸ਼ਕਲ ਚ ਕੋਈ ਇਹਦੇ ਤੇ ਕਾਰਵਾਈ ਨਹੀਂ ਅੱਖਾਂ ਬੰਦ ਨੇ ਹੁਣ ਮੈਂ ਉਹਨਾਂ ਸਾਰੇ ਕੱਲੀ ਸਰਕਾਰ ਹੀ ਨਹੀਂ ਜਿਹੜਿਆਂ ਦੀਆਂ ਪਹਿਲਾਂ ਸੀ ਉਦੋਂ ਪਹਿਲਾਂ ਸੀ ਜਿਹੜੇ ਉਹਨਾਂ ਦੇ ਮੈਂਬਰ ਲੈਜਿਸਲੇਟਿਵ ਨੇ ਜਿਹੜੇ ਉਹਨਾਂ ਦੇ ਮੈਂਬਰ ਪਾਰਲੀਮੈਂਟ ਨੇ ਉਹਨਾਂ ਦੇ ਪ੍ਰਧਾਨ ਨੇ ਪਾਰਟੀਆਂ ਦੇ ਗੋਲੀ ਵੱਜ ਗਈ ਹੁਣ ਬੋਲਦੇ ਨਹੀਂ ਬੋਲੋ ਯਾਰ ਰਾਜਸਥਾਨ ਤੋਂ ਅੱਗੇ ਲੋਕ ਰੌਲਾ ਪਾਈ ਜਾਂਦੇ ਹਬੌਰ ਤੋਂ ਅੱਗੇ ਪਾਈ ਜਾਂਦੇ ਹੁਸ਼ਿਆਰਪੁਰ ਤੋਂ ਅੱਗੇ ਕਪੂਰਥੱਲੇ ਤੋਂ ਅੱਗੇ ਤੁਹਾਡੇ ਕੰਨਾਂ ਤੇ ਜੂਣੀ ਸਰਕਾਰੀ ਹੁਣ ਤੁਹਾਨੂੰ ਵੋਟ ਨਹੀਂ ਚਾਹੀਦੀ ਨੋਟ ਚਾਹੀਦੀ ਐ ਇਸ ਲਈ ਜਾਂ ਕੋਈ ਹੋਰ ਰੀਜ਼ਨ ਹੈ ਹੋਰ ਰੀਜ਼ਨ ਹੈ ਤਾਂ ਦੱਸੋ ਸਾਡੀ ਇਹ ਸਾਰੀ ਡਿਮਾਂਡ ਨੂੰ ਅੱਜ ਅਸੀਂ ਕਿਉਂ ਆਏ ਆ ਕਾਨੂੰਨੀ ਤੌਰ ਤੇ ਕਿ ਯਾਰ ਕੋਈ ਤਾਂ ਗਲਤ ਕਰ ਰਹੇ ਆ ਤਾਂ ਦੱਸੋ ਅਸੀਂ ਤਾਂ ਤੁਹਾਨੂੰ ਕਾਨੂੰਨੀ ਗੱਲ ਗੱਲ ਕਰਨ ਨੂੰ ਕਹਿ ਰਹੇ ਆ ਹੁਣ ਕੀ ਆ ਸ਼ੋਸ਼ਣ ਵਿੱਚ। ਉਹਨਾਂ ਆਂਦੇ ਅਸੀਂ ਜੀ ਇਹਦਾ ਕੋਹ ਕਰਦੇ ਆਂ। ਕਾਨੂੰਨੀ ਲੈਵਲ ਤੇ ਵੀ ਵੇਖਦੇ ਆਂ ਕਿ ਅਸੀਂ ਕੀ ਕਾਰਵਾਈ ਕਰ ਸਕਦੇ ਆਂ। ਅਸੀਂ ਦੱਸਤਾ ਉਹਨਾਂ ਨੂੰ ਕਾਨੂੰਨ ਵੀ ਦੱਸਤਾ ਕੱਢ ਕੇ ਕਿ ਭਾਈ ਯਾਹ ਹੈ ਤੁਹਾਡਾ ਬਣਦਾ ਇਹਦੇ ਤੇ। ਆਂਦੇ ਜਸ ਗਿਵ us ਟਾਈਮ ਕੁਝ ਮਹਿਕਮੇ ਇਨਵੋਲਵ ਨੇ ਇਸ ਲਈ ਸਾਨੂੰ ਸਰਕਾਰ ਤੋਂ ਵੀ ਉਹਦੀ ਮਨਜ਼ੂਰੀ ਲੈਣੀ ਪਾਉਗੀ। ਹੁਣ ਅਸੀਂ ਥੋਡੇ ਰਹੀਂ ਉਹਨਾਂ ਸਰਕਾਰ ਦੇ ਜਿਹੜੇ ਚੀਫ ਉਹ ਦੂ ਥੱਲੇ ਜਿੰਨੇ ਵੀ ਹੈਗੇ ਨੇ ਉਹਨਾਂ ਨੂੰ ਪੁੱਛ ਰਿਹਾ ਕਿ ਹੁਣ ਤੁਹਾਨੂੰ ਇਸ ਮਨਜ਼ੂਰੀ ਨੂੰ ਦੇਣ ਕੋਈ ਹਿਚਕਤਾ ਨਹੀਂ ਹੋਊਗੀ ਹੁਣ ਕਾਰਵਾਈ ਹੋ ਜੂਗੀ ਇਹ ਬਲਕੇ ਸਾਡੇ ਵੱਲੋਂ ਲੋਕਾਂ ਵੱਲੋਂ ਤੁਸੀਂ ਸਾਰੇ ਸਾਡੇ ਨਾਲ ਹੀ ਹੋ ਤੁਸੀਂ ਵੀ ਪੁੱਛਿਓ ਜੇ ਕਿ ਭਾਈ ਕੀ ਕਰੋਗੇ